ਅਮਲੀ ਜਾਮਾ ਪਹਿਨਾਉਣ ਲਈ ਇਸ ਤਾਈਂ ਉਸ ਸ਼ੇਰ ਅਫਗਾਨ ਵਜ਼ੀਰ ਚੁਣਿਆ। ਹਿੰਦੂ ਧਰਮ ਦੇ ਚੁਣੇ ਵਿਦਵਾਨ ਪੰਡਿਤ ਕਿਰਪਾ ਰਾਮ ਵਰਗਾ ਧਰਮਵੀਰ ਚੁਣਿਆ। ਲੱਗੇ ਸੋਚਾਂ ਦੇ ਘੋੜੇ ਦੌੜਾਉਣ ਪੰਡਿਤ। ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਈਸਵੀ ਨੂੰ ਜਿਹੜਾ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੀ ਤੇ ਮਾਤਾ ਜੀ ਦਾ ਨਾਮ ਮਾਤਾ ਨਾਨਕੀ ਜੀ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੁਪਤਨੀ ਜੀ ਦਾ ਨਾਮ ਮਾਤਾ ਗੁਜਰ ਕੌਰ ਜੀ ਸੀ। ਗੁਰੂ ਜੀ ਦਾ ਜਿਹੜਾ ਗੁਰੂ ਕਾਲ ਸੀ, ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਤੋਂ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਤੱਕ ਸੀ। ਇਸੇ ਦੌਰਾਨ ਹੀ ਉਹਨਾਂ ਨੇ ਬਹੁਤ ਸਾਰੀ ਬਾਣੀ ਦੀ ਰਚਨਾ ਰਚੀ ਤੇ ਧਰਮ ਦੀ ਖਾਤਰ ਸੋਲਾਂ ਸੌ ਪਝੱਤਰ ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਅਸੀਂ ਸਾਰੇ ਅੱਜ ਉਹਨਾਂ ਦੀ ਯਾਦ ਵਿੱਚ ਰਲ ਮਿਲ ਕੇ ਬੈਠੇ ਹਾਂ। ਸੋ ਗੁਰਬਾਣੀ ਨੂੰ ਅਸੀਂ ਸਰਵਣ ਕਰਾਂਗੇ, ਗੁਰੂ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਚੱਲਣ ਦੀ ਗੁਰੂ ਜੀ ਕੋਲੋਂ ਹੀ ਤਾਕਤ ਮੰਗਾਂਗੇ ਕਿ ਗੁਰੂ ਜੀ ਸਾਨੂੰ ਆਪਣੇ ਦਿੱਤੇ ਹੋਏ ਉਪਦੇਸ਼ਾਂ ਉੱਪਰ ਆਪ ਚਲਾਓ, ਇਸ ਦੇ ਕਾਬਲ ਬਲ, ਬੁੱਧੀ, ਤਾਕਤ ਬਖਸ਼ੋ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸੇ ਨਾਲ ਹੀ।
ਹੈ। ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ। ਹਾਰਿਆ ਕਦੋਂ? ਜਦੋਂ ਗੁਰੂ ਨੇ ਜਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ ਜਿਹੜੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਲੈ ਕੇ ਆਏ ਸੀ। ਔਰੰਗਜ਼ੇਬ ਨੇ ਉਹ ਜਫਰਨਾਮਾ ਪੜ੍ਹਿਆ ਤਾਂ ਮੰਜੀ ਤੋਂ ਉੱਠ ਨਹੀਂ ਸਕਿਆ। ਜਫਰਨਾਮਾ ਤਾਂ ਪੜ੍ਹ ਲਿਆ, ਪਰ ਉਸ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ, ਕੋਈ ਸਿਆਣਾ ਮੌਲਵੀ ਕਾਜੀ ਜਿਹੜੀ ਗੁਰੂ ਘਰ ਦੀ ਅਦਬ ਨੂੰ ਜਾਣਦਾ ਸੀ। ਉਹਨੇ ਆਖਿਆ, ਇਹ ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਨਿਕਲ ਜੂਗੀ। ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਕਹਿੰਦੇ, ਔਰੰਗਜ਼ੇਬ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਉਹਨਾਂ ਨੂੰ ਖਤਮ ਕਰਤਾ, ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ, ਜੋ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਆਓ, ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਸ਼ਬਦ ਆਖੇ, ਉਹਨਾਂ ਦਾ ਬਿਆਨ ਅੱਜ ਆਪਾਂ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਨ ਪੁਨ ਸੀ ਕਤਲ।
ਦਰਸ਼ਨ ਪਰਸੀਐ ਗੁਰੂ ਕੈ,
ਜਨਮ ਮਰਨ ਦੁਖ ਜਾਏ।
ਹੋਵੈ ਸਿਫਤ ਖਸਮ ਦੀ।
ਨੂਰ ਅਰਸੋਂ ਕੁਰਸੋਂ ਕਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ
ਦੀ ਕਟੀਐ।
ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆਂ
ਸੋਹੀਐ
ਸਭਨਾ ਦਾ ਵੇਸਾਹੋ।
ਇੱਕ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨਾ। ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨਾ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਹੀਨਾ। ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨਾ। ਲਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਵੇ ਉਦਾਸ। ਕਹੋ ਨਾਨਕ ਭਜ ਹਰ ਮਨਾ, ਕਰੈ ਨ ਜਨ ਕੀ ਆਸ। ਸਰਣਾ ਕੋ ਕਿਉ ਕੀਜੋ, ਜੀਉ ਜਰਾ ਸੰਗੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਪੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਪੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।